ਤੁਸੀਂ ਵੇਖ ਰਹੇ ਹੋ 5 Dariya News ਤੇ ਮੈਂ ਹਾਂ ਤੁਹਾਡੇ ਨਾਲ ਹਰਪ੍ਰੀਤ ਕੌਰ। ਦੱਸ ਦਈਏ ਕਿ ਬੀਤੇ ਹੀ ਦਿਨਾਂ ਜਸਵਿੰਦਰ ਭੱਲਾ ਜੀ ਦਾ ਦੇਹਾਂਤ ਹੋਇਆ ਸੀ। ਉਹਨਾਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਮੁਕਾਮ ਹਾਸਿਲ ਕੀਤਾ ਹੈ, ਬਹੁਤ ਸੁਪਰ ਹਿੱਟ ਫਿਲਮਾਂ ਦਿੱਤੀਆਂ ਨੇ, ਕਮੇਡੀਅਨ ਦੇ ਉਹ ਕਿੰਗ ਕਹੇ ਜਾਂਦੇ ਨੇ ਤੇ ਅੱਜ ਉਹਨਾਂ ਦਾ ਜਿਹੜਾ ਕਿ ਅੰਤਿਮ ਸੰਸਕਾਰ ਹੈ ਬਲੌਂਗੀ, ਇੱਥੇ ਅਸੀਂ ਪਹੁੰਚੇ ਹੋਏ ਹਾਂ। ਕਈ ਦਿੱਗਜ ਜਿਹੜੇ ਕਲਾਕਾਰ ਨੇ ਪੰਜਾਬੀ ਇੰਡਸਟਰੀ ਦੇ, ਉਹ ਇੱਥੇ ਪਹੁੰਚੇ ਹੋਏ ਨੇ।
ਸੱਚੀ ਗੱਲ ਇਹ ਹੈ ਬਈ ਇਹ ਘਾਟਾ ਪੂਰਾ ਹੋਣਾ ਬਹੁਤ ਮੁਸ਼ਕਲ ਹੁੰਦਾ ਹੈ। ਠੀਕ ਹੈ, ਦੁਨੀਆ 'ਤੇ ਬਹੁਤ ਲੋਕ ਆਉਂਦੇ ਨੇ, ਜਾਂਦੇ ਨੇ ਔਰ ਇਹ ਚੱਕਰ ਚੱਲਦਾ ਹੀ ਰਹਿਣਾ ਹੈ, ਪਰ ਕੁਝ ਲੋਕ ਐਸੇ ਹੁੰਦੇ ਨੇ ਜਿਹੜੇ ਯੁੱਗਾਂ ਤੱਕ ਯਾਦ ਵੀ ਰਹਿੰਦੇ ਨੇ ਔਰ ਦੁਨੀਆ ਦੇ ਦਿਲ 'ਤੇ ਛਾਪ ਛੱਡ ਜਾਂਦੇ ਨੇ। ਤੇ ਜਸਵਿੰਦਰ ਭੱਲਾ ਜੀ ਉਹਨਾਂ 'ਚੋਂ ਸੀਗੇ। ਹਾਂ, ਅਸੀਂ ਇਕੱਠਿਆਂ ਨੇ ਕੰਮ ਕੀਤਾ ਪ੍ਰੋਫੈਸਰ ਮੋਹਨ ਸਿੰਘ ਦੇ ਫਾਊਂਡੇਸ਼ਨ ਦੀ ਸਟੇਜ ਦੇ ਉੱਤੇ। ਅਸੀਂ ਹਰ ਸਾਲ ਇਕੱਠੇ ਹੁੰਦੇ ਸੀ। ਹਾਲਾਂਕਿ ਪੇਸ਼ਾ ਉਹਨਾਂ ਦਾ ਉਹ ਪ੍ਰੋਫੈਸਰ ਸੀਗੇ ਐਗਰੀਕਲਚਰ ਯੂਨੀਵਰਸਿਟੀ 'ਚ, ਪਰ ਮੈਂ ਸਮਝਦਾ ਵੀ ਜਿਹੜਾ ਉਹਨਾਂ ਨੇ ਇਹ ਕਲਾ ਦਾ ਪੱਲਾ ਫੜਿਆ ਸੀਗਾ ਔਰ ਉਹਦੇ ਵਿੱਚੋਂ ਪ੍ਰਵੀਨ ਸੀਗੇ, ਉਹਦੇ ਵਿੱਚੋਂ ਐਸੇ ਸੀਗੇ, ਉਹਨਾਂ ਨੂੰ ਲੋਕੀ ਉਡੀਕਦੇ ਸੀ, ਦੇਖਣਾ ਚਾਹੁੰਦੇ ਸੀ, ਸੁਣਨਾ ਚਾਹੁੰਦੇ ਸੀ ਔਰ ਅੱਜ ਉਹ ਆਵਾਜ਼ ਬਿਲਕੁਲ ਖਤਮ ਹੋ ਗਈ ਹੈ ਤਾਂ ਦੁਨੀਆ ਉਦਾਸ ਹੈ। ਜਿਹੜੇ ਕੁਲੀਗਸ ਨੇ, ਅਸੀਂ ਲੋਕ ਜਿਹੜੇ ਕਲਾਕਾਰ ਆ, ਸਾਡੇ ਪਰਿਵਾਰ 'ਚ ਇੱਕ ਮੈਂਬਰ ਵਿਛੜ ਗਿਆ, ਸਾਨੂੰ ਬਹੁਤ ਤਕਲੀਫ ਹੈ।
ਉਹਨਾਂ ਦੇ ਨਾਲ ਮੈਨੂੰ ਸਟੇਜਾਂ ਕਰਨ ਦਾ ਵੀ ਟਾਈਮ ਮਿਲਿਆ, ਟੀਵੀ ਪ੍ਰੋਗਰਾਮ ਕਰਨ ਦਾ ਵੀ ਮੈਨੂੰ ਮਤਲਬ ਜਿਹੜਾ ਉਹ ਵਕਤ ਮਿਲਿਆ। ਡਾਕਟਰ ਜਸਵਿੰਦਰ ਭੱਲਾ ਨੂੰ ਮੈਂ ਜ਼ਿੰਦਗੀ 'ਚ ਕਦੇ ਉਦਾਸ ਦੇਖਿਆ ਹੀ ਨਹੀਂ। ਮਤਲਬ ਮੈਂ ਪਹਿਲੀ ਵਾਰੀ ਅੱਜ ਹੁਣ ਉਹਨਾਂ ਦਾ ਚਿਹਰਾ ਜਦੋਂ ਅਸੀਂ ਘਰ ਦੇਖ ਕੇ ਆਏ ਹਾਂ, ਮੈਂ ਪਹਿਲੀ ਵਾਰੀ ਉਹਨਾਂ ਨੂੰ ਖਾਮੋਸ਼ ਦੇਖਿਆ। ਮੈਂ ਉਹਨਾਂ ਨੂੰ ਜ਼ਿੰਦਗੀ 'ਚ ਖਾਮੋਸ਼ ਨਹੀਂ ਦੇਖਿਆ। ਮੈਂ ਉਹਨਾਂ ਨੂੰ ਬਿਮਾਰ ਵੀ ਦੇਖਿਆ, ਠਮਾਰ ਵੀ ਦੇਖਿਆ, ਲੇਕਿਨ ਉਹ ਬਿਮਾਰੀ ਦੇ ਵਿੱਚ ਵੀ ਚੜ੍ਹਦੀ ਕਲਾ ਦੇ ਵਿੱਚ ਰਹੇ ਆ। ਉਹ ਚੜ੍ਹਦੀ ਕਲਾ ਵਾਲੇ ਇਨਸਾਨ ਸੀ, ਮਤਲਬ ਜ਼ਿੰਦਗੀ ਦੇ ਸ਼ਾਹ ਅਸਵਾਰ ਸੀ ਉਹ, ਜਿਨ੍ਹਾਂ ਨੇ ਸਮਾਜ ਨੂੰ ਆਪਣੀ ਕਲਾ ਦੇ ਨਾਲ, ਹਾਸਿਆਂ ਦੇ ਨਾਲ, ਆਪਣੇ ਹੁਨਰ ਦੇ ਨਾਲ ਉਹਨਾਂ ਨੇ ਸਮਾਜ ਨੂੰ ਇੱਕ ਬਹੁਤ ਵਧੀਆ ਸੁਨੇਹਾ ਦਿੱਤਾ।
ਮੈਂ ਸੋਚਦਾ ਹਾਲਾਂ ਬਹੁਤ ਕੁਝ ਉਹਨਾਂ ਦੇ ਅੰਦਰ ਪਿਆ ਸੀ ਜਿਹੜਾ ਸਾਡੇ ਪੰਜਾਬੀ ਸਿਨੇਮਾ ਨੂੰ, ਪੰਜਾਬੀਅਤ ਨੂੰ ਹਜੇ ਦੇਣਾ ਸੀ ਉਹਨਾਂ ਨੇ। ਇਹ ਬਹੁਤ ਵੱਡਾ ਘਾਟਾ ਹੈ। ਪਹਿਲਾਂ ਹੀ ਸਾਡੀ ਛੋਟੀ ਇੰਡਸਟਰੀ ਹੈ, ਆਰਟਿਸਟ ਜਿਹੜੇ ਥੀਏਟਰ ਆਰਟਿਸਟ ਹੈ, ਜੈਨੂਅਨ ਆਰਟਿਸਟ ਹੈ, ਜਿਹੜੇ ਕਰੈਕਟਰ 'ਚ ਵੜ ਜਾਂਦੇ ਆ, ਉਹ ਬੜੇ ਘੱਟ ਨੇ। ਜਦੋਂ ਜਦੋਂ ਆਪਾਂ ਸੀਰੀਜ਼ ਦੇਖਾਂਗੇ, ਕੈਰੀ ਔਨ ਜੱਟਾ ਹੋਲੀ ਵੀ, I think carry on Jatta the next ਜਿਹੜਾ ਸੀਕੁਅਲ ਹੈ, ਉਹਦਾ ਕੰਮ ਚੱਲ ਰਿਹਾ ਸੀਗਾ, ਮੈਨੂੰ ਲੱਗਦਾ ਉਹ ਅਧੂਰਾ ਰਹਿ ਗਿਆ, ਜਾਂ ਸਰਦਾਰ ਜੀ ਮੂਵੀ ਦਾ ਸੀਕੁਅਲ ਹੈ, ਉਹ ਵੀ ਅਧੂਰਾ ਹੈ। ਬਹੁਤ ਬਹੁਤ ਕੰਮ ਹਜੇ ਅਧੂਰੇ ਪਏ ਸੀਗੇ। ਉਹਨਾਂ ਦੇ ਕਿਰਦਾਰਾਂ ਨੂੰ ਦੇਖ ਕੇ ਆਪਾਂ ਹਮੇਸ਼ਾ ਆਨੰਦ ਮਾਣਦੇ ਰਹਾਂਗੇ, ਪਰ ਉਹਨਾਂ ਦੀ ਜਿਹੜੀ ਘਾਟ ਹੈ ਉਹ ਹਮੇਸ਼ਾ ਸਾਨੂੰ ਰੜਕਦੀ ਰਹਿਣੀ।
ਸਰ, ਸਾਈਡ ਹੋ, ਇੱਕ ਮਿੰਟ, ਸਾਈਡ ਹੋ ਜਾਓ ਯਾਰ।
ਦੇਖੋ, ਇੱਕ ਬੜੀ ਕਹਾਵਤ ਆਪਾਂ ਸੁਣਦੇ ਹਾਂ, ਕਹਿੰਦੇ ਜੀ ਇੱਕ ਚੈਪਟਰ ਕਲੋਜ਼ ਹੋ ਗਿਆ, ਪਰ ਮੈਂ ਕਹਾਂਗਾ ਚੈਪਟਰ ਨਹੀਂ, ਇੱਕ ਸਿਲੇਬਸ ਹੀ ਖਤਮ ਹੋ ਗਿਆ। ਇਹ ਤਾਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਨਾਮ, ਇੱਕ ਇੰਸਟੀਟਿਊਸ਼ਨ ਸੀ ਭੱਲਾ ਸਾਹਿਬ, ਕਿਉਂਕਿ ਉਹ ਜੋ ਰਸਟਿਕ ਹਿਊਮਰ ਨੂੰ ਉਹਨਾਂ ਨੇ ਇੰਟੈਲੈਕਟ ਦੇ ਨਾਲ ਮਿਕਸ ਕੀਤਾ, ਉਹ ਕੋਈ ਨਹੀਂ ਕਰ ਸਕਿਆ। ਕਿਉਂਕਿ ਸਾਡੇ ਕੋਲ ਦੋ ਬਹੁਤ ਮਹਾਨ ਕਲਾਕਾਰ ਨੇ, ਭੱਟੀ ਸਾਹਿਬ, ਉਹਨਾਂ ਨੇ ਅਰਬਨ ਹਿਊਮਰ ਇੰਟਰੋਡਿਊਸ ਕੀਤਾ ਸੀ, ਇੰਟੈਲੈਕਚੁਅਲ ਹਿਊਮਰ, ਤੇ ਭੱਲਾ ਸਾਹਿਬ ਕੋਲ ਰਸਟਿਕ ਦੇਸੀ ਘਰਾਂ ਦਾ, ਪਿੰਡਾਂ ਦਾ, ਗਲੀਆਂ ਮੁਹੱਲਿਆਂ ਦਾ ਹਿਊਮਰ ਸੀ, ਬਟ ਉਹਨੂੰ ਉਹਨਾਂ ਨੇ ਇੰਟੈਲੈਕਟ ਦੇ ਨਾਲ ਮਿਕਸ ਕੀਤਾ। ਇਹ ਕਲਾ ਉਹਨਾਂ ਕੋਲ ਸੀ। ਅਸੀਂ ਸਾਰੇ ਹੀ ਉਹਨਾਂ ਤੋਂ ਬਹੁਤ ਇੰਸਪਾਇਰਡ ਸੀਗੇ ਤੇ ਅਸੀਂ ਬੜੇ ਸਾਲਾਂ ਤੋਂ ਉਹਨਾਂ ਨਾਲ ਕੰਮ ਕਰਦੇ ਆ ਰਹੇ ਸੀ। ਤੇ ਤੁਸੀਂ ਸਮਝ ਸਕਦੇ ਹੋ ਕਿ ਅਸੀਂ ਆਪਣੇ ਪਰਿਵਾਰਾਂ ਨਾਲ ਓਨਾ ਨਹੀਂ ਰਹੇ ਜਿੰਨਾ ਸਾਡਾ ਇਹ ਫਿਲਮੀ ਪਰਿਵਾਰ ਇਕੱਠਾ ਰਿਹਾ।
ਬਿਲਕੁਲ।
ਅਸੀਂ ਤਾਂ ਆਪਣੇ ਘਰ ਆਏ, 4 ਦਿਨ ਲਈ ਫਿਰ ਸ਼ੂਟਿੰਗ ਤੇ ਚਲੇ ਗਏ। ਅਸੀਂ ਇਕੱਠਿਆਂ ਨੇ ਬਹੁਤ ਸਮੇਂ ਬਿਤਾਏ ਨੇ। ਹੁਣ ਉਹ ਇੱਕ ਇੱਕ ਪਲ, ਇੱਕ ਇੱਕ ਜਿਹੜਾ ਮੋਮੈਂਟ ਹੈ, ਸੂਲ ਬਣ ਕੇ ਚੁੱਭਦਾ ਰਹੇਗਾ ਸਾਡੇ। ਉਹਨਾਂ ਦਾ ਗਾਹੇ ਬਗਾਹੇ ਜ਼ਿਕਰ ਹੋਏਗਾ, ਉਹਨਾਂ ਦੀਆਂ ਗੱਲਾਂ ਯਾਦ ਆਉਣਗੀਆਂ, ਘਰਾਂ 'ਚ ਡਿਸਕਸ ਹੋਣਗੀਆਂ। ਅੱਗੇ ਹਾਸਾ ਨਿਕਲਦਾ ਸੀ, ਹੁਣ ਹਾਸੇ ਦੇ ਨਾਲ ਇੱਕ ਚੀਸ ਵੀ ਨਿਕਲੇਗੀ, ਇੱਕ ਮਨ 'ਚ ਤਕਲੀਫ ਵੀ ਉੱਠੇਗੀ ਕਿ ਕਿਉਂਕਿ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਕਿ ਅਸੀਂ ਅੱਜ ਵੀ ਭੱਟੀ ਸਾਹਿਬ ਨੂੰ ਓਨਾ ਹੀ ਯਾਦ ਕਰਦੇ ਹਾਂ ਤੇ ਵਿਵੇਕ ਜੀ ਨੂੰ ਓਨਾ ਮਿਸ ਕਰਦੇ ਹਾਂ, ਤੇ ਇਹ ਵੀ ਉਸ ਥਾਂ ਤੇ ਉਸ ਸ਼ੈੱਲ 'ਚ ਜਾ ਕੇ ਬਹਿ ਗਏ ਜਿਹੜੇ ਕਹਿਣਗੇ ਸਾਨੂੰ ਕਦੇ ਭੁਲਾ ਕੇ ਦਿਖਾਓ ਜੇ ਭੁੱਲ ਸਕਦੇ ਹੋ ਤਾਂ। ਨਹੀਂ ਭੱਲਾ ਸਾਹਿਬ, ਤੁਹਾਨੂੰ ਨਹੀਂ ਭੁੱਲ ਸਕਦੇ ਅਸੀਂ ਕਦੇ ਵੀ।
ਤੁਸੀਂ ਕੱਲ੍ਹ ਵੀ ਕਹਿ ਰਹੇ ਸੀ ਕਿ ਜੇ ਕਿਤੇ ਉੱਪਰ ਜਾ ਕੇ ਮੁਲਾਕਾਤ ਹੋਈ ਜ਼ਰੂਰ ਦੋਸਤ।
ਮੈਂ ਉੱਪਰ ਨਹੀਂ ਕਹਿੰਦਾ, ਮੈਂ ਕਿਸੇ ਚੀਜ਼ 'ਚ ਬਲੀਵਰ ਨਹੀਂ ਉੱਦਾਂ ਵੀ ਮੈਂ, ਪਰ ਇਹ ਕਹਿੰਦਾ ਵੀ ਮੈਨੂੰ ਮੇਰਾ ਮਨ ਕਹਿੰਦਾ ਵੀ ਕਿਸੇ ਜਹਾਨ ਤੱਕ ਕਦੇ ਮੁਲਾਕਾਤ ਹੋਏਗੀ। ਪਤਾ ਨਹੀਂ, ਕਹਿੰਦੇ ਨਾ सितारों से आगे जहाँ और भी है, ਤਾਂ ਪਤਾ ਨਹੀਂ ਕੋਈ ਜਹਾਨ ਹੋਏਗਾ ਜਿੱਥੇ ਜਾ ਕੇ ਅਸੀਂ ਮਿਲਾਂਗੇ, ਫਿਰ ਸ਼ਿਕਵੇ ਕਰਾਂਗੇ ਵੀ ਤੁਸੀਂ ਕਿਉਂ ਇੱਦਾਂ ਸਾਡੇ ਨਾਲੋਂ ਵਿਛੜ ਕੇ ਆ ਗਏ ਸੀ ਇੱਧਰ। ਪਰ ਉਮੀਦ ਹੀ ਹੈ ਕਿ ਕਦੇ ਤਾਂ ਕਿਸੇ ਜਹਾਨ 'ਚ ਮੁਲਾਕਾਤ ਹੋਏਗੀ ਤੇ ਆਪਾਂ ਉਹਨਾਂ ਨਾਲ ਬੈਠਾਂਗੇ, ਗੱਲਾਂ ਕਰਾਂਗੇ। ਹੋਰ ਬਹੁਤ ਸਾਰੇ ਇੱਦਾਂ ਦੇ ਸੱਜਣ ਚਲੇ ਗਏ ਜਿਨ੍ਹਾਂ ਨੂੰ ਅਸੀਂ ਉਡੀਕਦੇ ਹਾਂ ਕਿ ਕਿਸੇ ਜਹਾਨ 'ਚ ਉਹਨਾਂ ਨਾਲ ਮੁਲਾਕਾਤ ਕਦੇ ਹੋਣੀ ਹੈ। ਤਾਂ ਭੱਲਾ ਸਾਹਿਬ, ਤੁਹਾਨੂੰ ਵੀ ਜ਼ਰੂਰ ਕਿਤੇ ਤਾਂ ਮਿਲਾਂਗੇ, ਜ਼ਰੂਰ ਕਿਤੇ ਗੱਲ ਹੋਏਗੀ ਤੁਹਾਡੇ ਨਾਲ।
ਕਿਉਂਕਿ ਸਭ ਮਰਨਾ ਸੱਚ ਹੈ, ਜਿਊਣਾ ਝੂਠ ਹੈ। ਤੇ ਜਿਸ ਤਰੀਕੇ ਨਾਲ ਭੱਲਾ ਸਾਹਿਬ ਦੀ ਲਾਸਟ ਵੀਡੀਓ ਜਿਹੜੀ ਅੱਜ ਚੱਲ ਰਹੀ ਹੈ, ਲੋਕ ਬਹੁਤ ਸ਼ੇਅਰ ਕਰ ਰਹੇ ਨੇ, ਮਜਬੂਰ ਜਿਹੇ ਲੱਗ ਰਹੇ ਸੀ, ਦੁਨੀਆ ਨੂੰ ਜਾਣ ਨੂੰ ਦਿਲ ਨਹੀਂ ਕਰਦਾ ਸੀ ਉਹਨਾਂ ਦਾ ਵੀ, ਕਿਉਂਕਿ ਜਿਸ ਤਰੀਕੇ ਨਾਲ ਹਾਲਾਤ।
ਪਹਿਲੀ ਗੱਲ ਤਾਂ ਉਹ ਲਾਸਟ ਵੀਡੀਓ ਨਹੀਂ ਹੈ, ਜਦੋਂ ਪਹਿਲੋਂ ਬਿਮਾਰ ਹੋਏ ਸੀ ਉਦੋਂ ਦੀ ਬਣੀ ਹੋਈ ਵੀਡੀਓ ਹੈ। ਲਾਸਟ ਤੇ ਤਾਂ ਹੋਰ ਜ਼ਿਆਦਾ ਤਕਲੀਫ 'ਚ ਆ ਚੁੱਕੇ ਸੀ, ਉਦੋਂ ਤਾਂ ਨਾ ਵੀਡੀਓ ਬਣ ਸਕਦੀ ਸੀ, ਨਾ ਉਹ ਬਣਵਾ ਸਕਦੇ ਸੀ। ਬਟ ਮੈਨੂੰ ਲੱਗਦਾ ਕਿ ਵੀਡੀਓ ਬਹੁਤ ਪਰਸਨਲ ਚੀਜ਼ ਹੁੰਦੀ ਹੈ, ਉਹ ਦਰਸ਼ਕ ਕਦੇ ਵੀ ਉੱਦਾਂ ਦੇਖਣਾ ਨਹੀਂ ਚਾਹੁੰਦੇ।
ਹਾਂਜੀ, ਬਿਲਕੁਲ।
ਪਰਿਵਾਰਾਂ ਨੇ ਵੀ ਤਾਂ ਹੀ ਕਦੇ ਆਫੀਸ਼ੀਅਲੀ ਕੋਈ ਵੀਡੀਓ ਇਸ ਤਰ੍ਹਾਂ ਦੀ ਨਹੀਂ ਦਿੱਤੀ ਸੀ, ਕਿਉਂਕਿ ਕਲਾਕਾਰ ਨੂੰ ਲੋਕਾਂ ਨੇ ਬੜੇ ਪਿਆਰ ਸਤਿਕਾਰ ਨਾਲ ਦੇਖਿਆ ਹੁੰਦਾ, ਕਿਸੇ ਹੋਰ ਰੂਪ 'ਚ ਦੇਖਿਆ ਹੁੰਦਾ।
ਹਾਂਜੀ ਹਾਂਜੀ। ਹਾਂਜੀ।
ਤੇ ਮੈਨੂੰ ਲੱਗਦਾ ਤਾਂ ਹੀ ਸ਼ਾਇਦ ਵੀਡੀਓ ਇਦਾਂ ਦੀਆਂ ਪਾਉਣ ਤੋਂ ਰੋਕਦੇ ਨੇ ਕਿ ਕਲਾਕਾਰ ਨੂੰ ਲੋਕ ਉਸੇ ਰੂਪ 'ਚ ਹੀ ਯਾਦ ਕਰਨ।
ਹਾਂਜੀ।
ਤੇ ਕਿਉਂਕਿ ਭੱਲਾ ਸਾਹਿਬ ਨੂੰ ਤਕਲੀਫ 'ਚ ਦੇਖਣਾ ਤਾਂ ਕਿਸੇ ਨੂੰ ਵੀ ਕਦੇ ਚੰਗਾ ਨਹੀਂ ਲੱਗ ਸਕਦਾ। ਤੇ ਮੈਨੂੰ ਲੱਗਦਾ ਕਿ ਉਹ ਵੀਡੀਓ ਇੰਨੀ ਇੰਪੋਰਟੈਂਟ ਨਹੀਂ ਹੈ, ਉਹਨੂੰ ਜ਼ਿਆਦਾ ਫੈਲਾਉਣ ਨਾਲੋਂ ਉਹਨਾਂ ਦੀਆਂ ਚੰਗੀਆਂ ਵੀਡੀਓ, ਉਹਨਾਂ ਦੀਆਂ ਹੱਸਣ ਖੇਡਣ ਵਾਲੀਆਂ ਜੋ ਕਰੈਕਟਰ ਸੀ, ਉਹਨੂੰ ਹੀ ਸਪਰੈਡ ਕਰੋ। ਕੌਣ ਬੰਦਾ ਕਿਹੜੀ ਤਕਲੀਫ 'ਚ ਸੀ ਉਹਨੂੰ ਹੀ ਪਤਾ। ਉਹਨੂੰ ਤਕਲੀਫ ਨੂੰ ਐਕਸਪੈਂਡ ਕਰ ਉਹ ਮਤਲਬ ਭੇਜ ਕੇ ਜ਼ਿਆਦਾ ਅਸੀਂ ਉਹਨੂੰ ਕੋਈ ਫਾਇਦਾ ਨਹੀਂ ਹੋਏਗਾ, ਹੈ ਨਾ। ਤੇ ਉਹਨਾਂ ਦੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਨੂੰ ਯਾਦ ਕਰੋ, ਉਹਨਾਂ ਦੇ ਹਾਸੇ ਯਾਦ ਕਰੋ, ਉਹਨਾਂ ਦੀ ਚੜ੍ਹਦੀ ਕਲਾ, ਉਹਨਾਂ ਦੀ ਉਹ ਜਿੱਦਾਂ ਅਸੀਂ ਜੇ 6 ਜਣਿਆਂ ਦਾ ਸੀਨ ਹੁੰਦਾ ਸੀ, ਗਿੱਪੀ, ਮੈਂ, ਬੀਨੂ, ਆਪਣਾ ਕਰਮਜੀਤ, ਸਰ BN Sharma, ਸੰਘਾ, ਸਾਡੇ ਛੇਆਂ ਦੇ ਵਿੱਚੋਂ ਸਭ ਤੋਂ ਉੱਚੀ ਆਵਾਜ਼ ਜੇ ਹੁੰਦੀ ਸੀ ਤੇ ਉਹਨਾਂ ਦੀ ਹੁੰਦੀ ਸੀ। ਸਾਡੇ ਸਾਰਿਆਂ ਦੇ ਉੱਪਰ ਦੀ ਆਉਂਦੇ ਸੀ ਤਾਂ ਉਹ ਆਉਂਦੇ ਸੀ। ਸੋ ਉਹ ਐਨਰਜੀ ਨੂੰ ਯਾਦ ਕਰੋ ਜਿਹੜੀ ਐਨਰਜੀ ਉਹ ਲੈ ਕੇ ਸਾਰੀ ਜ਼ਿੰਦਗੀ ਉਹਨਾਂ ਕੈਰੀ ਕੀਤੀ ਹੈ। ਸੋ ਉਹ ਵੀਡੀਓ ਕਿਸੇ ਦੀ ਪਰਸਨਲ ਹੈ, ਉਹ ਹਮਦਰਦੀ ਕਰਨ ਵਾਸਤੇ ਨਹੀਂ ਜ਼ਿਆਦਾ ਫੈਲਾਉਣੀ ਚਾਹੀਦੀ। ਬਟ ਤਕਲੀਫ ਜਾਂ ਭੱਲਾ ਸਾਹਿਬ ਨੂੰ ਪਤਾ ਸੀ ਜਾਂ ਉਹਨਾਂ ਦੇ ਪਰਿਵਾਰ ਨੂੰ ਜਿਨ੍ਹਾਂ ਨੇ ਉਹ ਦੇਖੀ ਹੈ।
ਸਰ, ਤੁਸੀਂ ਵਿਦੇਸ਼ ਦੇ ਵਿੱਚ ਵੀ ਸ਼ੂਟਿੰਗਾਂ ਕੀਤੀਆਂ, ਇੱਥੇ ਵੀ ਕੀਤੀਆਂ, ਬਹੁਤ ਧਿਆਨ ਰੱਖਦੇ ਸੀ ਉਹਨਾਂ ਦੀ ਸਿਹਤ ਦਾ, ਜੇ ਕੋਈ ਜਦੋਂ ਮਿੱਠਾ ਨਹੀਂ ਖਾਣ ਦੇਣਾ ਉਹਨਾਂ ਨੂੰ, ਬਹੁਤ ਕੁਛ ਧਿਆਨ ਰੱਖਦੇ।
ਇਹੀ ਜੀ ਸਾਡੇ ਤੋਂ ਦੱਸਿਆ ਕਿ ਅਸੀਂ ਫੈਮਿਲੀ ਹੋ ਜਾਂਦੇ ਹਾਂ।
ਬਿਲਕੁਲ।
ਸਾਨੂੰ ਕਈ ਵਾਰੀ ਭਾਬੀ ਜੀ ਦਾ ਵੀ ਫੋਨ ਆ ਜਾਂਦਾ ਸੀ, ਇਹਨਾਂ ਧਿਆਨ ਰੱਖਿਓ ਮਿੱਠਾ ਨਾ ਖਾਣ ਬਹੁਤਾ।
ਹਾਂਜੀ।
ਉਹ ਗਿੱਪੀ ਦਾ ਤੁਸੀਂ ਹੁਣੇ ਵੀਡੀਓ ਦੇਖਿਆ ਵੀ ਹੋਣਾ ਵੀ ਉਹ ਕਿੱਦਾਂ ਚੋਰੀ ਦੀ ਬਰਫੀ ਉਹਨਾਂ ਦੇ ਹੱਥੋਂ ਖੋਹੀ।
ਹਾਂ, ਵੀਡੀਓ। ਬਿਲਕੁਲ।
ਤੇ ਮੈਂ ਵੀ ਜਦੋਂ ਅਸੀਂ ਪਹਿਲੀ ਕੈਰੀ ਔਨ ਜੱਟਾ ਕੀਤੀ ਹੈ ਤੇ ਉਦੋਂ ਮੇਰਾ ਪਹਿਰਾ ਹੁੰਦਾ ਸੀ ਵੀ ਮਿੱਠਾ ਨਹੀਂ ਖਾਣਾ।
ਹਾਂਜੀ।
ਤੇ ਉਦੋਂ ਡੱਬਾ ਆਉਣਾ ਤੇ ਅਸੀਂ ਹੱਸਣਾ, ਅਸੀਂ ਕਹਿਣਾ ਭੱਲਾ ਸਾਹਿਬ ਡੱਬਾ ਆਇਆ ਖਾਲੀ ਹੋ ਲੈਣ ਦਿਓ, ਫਿਰ ਤੁਹਾਨੂੰ ਦਿਖਾਵਾਂਗੇ ਕਿਹੜਾ ਆਇਆ।
ਬਿਲਕੁਲ।
ਤੇ ਉਹਨਾਂ ਫਿਰ ਕਹਿਣਾ ਯਾਰ ਖਾਲੀ ਡੱਬਾ ਹੀ ਮੇਰੇ ਸਾਹਮਣੇ ਰੱਖ ਦਿਓ ਲਿਆ ਕੇ, ਮੈਂ ਖੁਸ਼ ਹੋਵਾਂਗਾ ਵੀ ਇਹਦੇ 'ਚ ਕਦੀ ਬਰਫੀ ਹੁੰਦੀ ਸੀ।
ਬਿਲਕੁਲ।
ਸੋ ਇੱਦਾਂ ਹੱਸਦੇ ਖੇਡਦੇ ਰਹਿਣਾ। ਅਸੀਂ ਉਹਨਾਂ ਦੇ ਹੱਥੋਂ ਖੋਹ ਲੈਂਦੇ ਹੁੰਦੇ ਸੀ ਮਿੱਠਾ ਵੀ ਨਹੀਂ, ਤੇ ਉਹਨਾਂ ਨੇ ਵੀ ਐਕਸਕਿਊਜ਼ ਲੱਭਣੇ ਖਾਣ ਦੇ, ਕਿਉਂਕਿ ਉਹਨਾਂ ਦਾ ਸਵੀਟ ਟੁੱਥ ਸੀਗਾ, ਉਹਨਾਂ ਨੂੰ ਚੰਗਾ ਲੱਗਦਾ ਸੀ ਮਿੱਠਾ। ਕੈਰੀ ਔਨ ਜੱਟਾ 2 'ਚ ਸਾਡੀ ਰੂਟੀਨ ਹੀ ਬਣ ਗਈ, ਅਸੀਂ ਜਲੇਬੀਆਂ ਸ਼ਾਮ ਨੂੰ ਮੰਗਵਾਉਂਦੇ ਹੁੰਦੇ ਸੀ। ਅਸੀਂ ਮੰਗਵਾਉਣੀਆਂ ਤਾਂ ਬੰਦ ਕੀਤੀਆਂ ਵੀ ਅਸੀਂ ਜੇ ਦੋ ਦੋ ਖਾਣੀਆਂ ਤੇ ਉਹ ਮੈਂ ਨਹੀਂ ਖਾਂਦਾ ਵੀ ਕਹਿ ਕੇ ਵੀ ਇਹਦੇ ਕੋਲੋਂ ਇੰਨੀ ਕੁ ਦੇਈ ਮੈਨੂੰ, ਉਹ ਇੰਨੀ ਇੰਨੀ ਕਰਕੇ ਤਿੰਨ ਖਾ ਜਾਂਦੇ ਹੁੰਦੇ। ਸਾਨੂੰ ਬਾਅਦ ਸਕੀਮ ਪਤਾ ਲੱਗੀ ਉਹਨਾਂ ਦੀ, ਉਹ ਸਿੱਧੀ ਤਾਂ ਚੱਕਦੇ ਹੀ ਨਹੀਂ।
ਬਿਲਕੁਲ ਜੀ।
ਤੇ ਫਿਰ ਅਸੀਂ ਮਤਲਬ ਇਹ ਵੀ ਹਾਸੇ ਦੀਆਂ ਗੱਲਾਂ ਹੀ ਹੁੰਦੀਆਂ ਸੀ ਵੀ ਬਾਅਦ 'ਚ ਕਹਿੰਦੇ ਸਾਡੇ ਤੁਹਾਡੇ ਨਾਲੋਂ ਜ਼ਿਆਦਾ ਹੀ ਖਾ ਜਾਂਦਾ ਮੈਂ।
ਹਾਂ।
ਤੋ ਉਹ ਮੋਮੈਂਟ ਜਿਹੜੇ ਨੇ ਸਾਡੇ ਲਈ ਬਹੁਤ ਪ੍ਰੀਸ਼ੀਅਸ ਨੇ ਭੱਲਾ ਸਾਹਿਬ।
ਪ੍ਰੋਜੈਕਟ ਹੋਰ ਵੀ ਕਹਿੰਦੇ ਉਹ ਕਾਫੀ ਆ ਰਹੇ ਸੀ ਜਿਵੇਂ ਕਹਿ ਹੋਰ ਵੀ ਅਧੂਰੇ ਰਹਿ ਗਏ।
ਹਾਂਜੀ, ਉਹ ਤਾਂ ਹੌਟ ਸਟਾਰ ਸੀਗੇ ਇਸ ਵੇਲੇ ਤੋਂ, ਲਾਈਨਡ ਅਪ ਪ੍ਰੋਜੈਕਟਸ ਉਹਨਾਂ ਦੇ ਬਹੁਤ ਸੀਗੇ, ਆਉਣੇ ਸੀਗੇ ਸਾਰੇ, ਬਟ ਹੁਣ ਜਦੋਂ ਕੁਦਰਤ ਰੋਕ ਲਵੇ ਕਿਸੇ ਚੀਜ਼ ਤੋਂ, ਉਹਦੇ ਅੱਗੇ ਜ਼ੋਰ ਨਹੀਂ।
ਵਿਦੇਸ਼ਾਂ ਤੋਂ ਵੀ ਬਹੁਤ ਲੋਕ ਆਏ ਨੇ ਉਹਨਾਂ ਨੂੰ ਦੇਖ ਕੇ ਕਿ ਦੂਜੇ ਪੰਜਾਬ ਦੀ ਤਾਂ ਕੋਈ ਅੱਖ ਰਹੀ ਨਹੀਂ ਜਿਹੜੀ ਨਹੀਂ ਰੋਈ ਹੈ।
ਨਹੀਂ ਜੀ, ਬਹੁਤ ਲੋਕਾਂ ਨੇ ਐਡਰੈਸ ਲਏ, ਥਾਂ ਪੁੱਛੀ ਕਿੱਥੇ ਜਾਣਾ ਸੀ, ਉੱਥੇ ਕਿਵੇਂ ਪਹੁੰਚੀਏ। ਤੇ ਲੋਕ ਬਾਹਰੋਂ ਆਏ ਨੇ, ਆ ਵੀ ਰਹੇ ਨੇ, ਕਈ ਚੱਲੇ ਹੋਏ ਨੇ, ਉਹ ਕਹਿੰਦੇ ਅਸੀਂ ਸਿਰਫ ਘਰ ਹੀ ਜਾਵਾਂਗੇ ਨਾ, ਸੰਸਕਾਰ 'ਤੇ ਤਾਂ ਨਹੀਂ ਪਹੁੰਚ ਸਕਦੇ। ਮੈਨੂੰ ਲੱਗਦਾ ਭੋਗ 'ਤੇ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਹੁਣ ਪਹੁੰਚਣਗੇ, ਕਿਉਂਕਿ ਜਿਹੜੇ ਦੂਰ ਦੁਰਾਡੇ ਵਾਲੇ ਇੱਕਦਮ ਨਹੀਂ ਪਹੁੰਚ ਸਕਦੇ, ਪਰ ਦੂਰ ਵਾਲੇ ਜਿਹੜੇ ਭੋਗ 'ਤੇ ਪਹੁੰਚਣ, ਕਿਉਂਕਿ ਮੈਂ ਦੇਖਿਆ ਲੋਕਾਂ ਨਾਲ ਜਿੰਨਾ ਉਹਨਾਂ ਦਾ ਪਿਆਰ, ਜਿੰਨੀ ਮੁਹੱਬਤ ਸੀ, ਲੋਕਾਂ ਨੂੰ ਐਂ ਹੀ ਲੱਗ ਰਿਹਾ ਵੀ ਜਿੱਦਾਂ ਘਰ ਦੇ ਕਿਸੇ ਮੈਂਬਰ ਦਾ ਨੁਕਸਾਨ ਹੋ ਗਿਆ ਹੁੰਦਾ। Thank you.
ਯੁੱਗਾਂ ਬਾਅਦ ਲੱਗਦਾ ਕਿ ਇਦਾਂ ਦਾ ਕਲਾਕਾਰ ਕੋਈ ਆਉਂਦਾ, ਯੁੱਗ ਖਤਮ ਹੋ ਗਿਆ ਇੱਕ ਤਰ੍ਹਾਂ ਦਾ।
ਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ, ਯੁੱਗਾਂ ਬਾਅਦ ਹੀ ਆਉਂਦਾ ਜੀ ਇਦਾਂ ਦਾ ਕਲਾਕਾਰ, ਤੋਂ ਉਹ ਆਪਣੇ ਯੁੱਗ ਦੇ ਸਿਰਮੌਰ ਸੀ ਔਰ ਸਿਰਮੌਰ ਰਹਿਣਗੇ। ਸ਼ੁਕਰੀਆ ਜੀ।
ਠੀਕ ਹੈ।
ਬੜੇ ਹੀ ਅਫਸੋਸ ਦੀ ਗੱਲ ਹੈ, ਐਡਾ ਵੱਡਾ ਜਿਹੜਾ ਹੀਰਾ ਸੀ ਸਾਡੇ ਪੰਜਾਬੀ ਸੱਭਿਆਚਾਰ ਦਾ, ਅੱਜ ਉਹ ਚਲੇ ਗਿਆ ਇਸ ਦੁਨੀਆ ਤੋਂ ਤੇ ਪੰਜਾਬੀ ਨੂੰ ਤੇ ਪੰਜਾਬੀਅਤ ਨੂੰ ਬੜਾ ਨਾ ਪੂਰੇ ਜਾਣ ਵਾਲਾ ਘਾਟਾ ਪਿਆ। ਤੇ ਮੈਂ ਅਰਦਾਸ ਕਰਦਾ ਕਿ ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਜਿਹੜਾ ਬਲ ਉਹ ਬਖਸ਼ੇ।
ਬੜਾ ਦੁੱਖ ਹੈ ਜੀ। ਦੇਖੋ, ਇਹ ਦੁੱਖ ਦੀ ਘੜੀ ਹੈ, ਹਨਾ। ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਇੱਕ ਦਿੱਗਜ ਅਦਾਕਾਰ ਜਿਹੜੇ ਕਿ ਬਹੁਤ ਮਸ਼ਹੂਰ ਕਾਮੇਡੀ ਕਿੰਗ ਅਸੀਂ ਖੋ ਲਏ। ਪੰਜਾਬੀ ਇੰਡਸਟਰੀ ਲਈ ਇਹ ਘਾਟਾ ਬਹੁਤ ਵੱਡਾ ਹੈ।
ਜੀ ਜੀ, ਬੜਾ ਅਫਸੋਸ ਹੈ ਜੀ। ਸਾਡੇ ਤਾਂ ਉਸਤਾਦ ਕਲਾਕਾਰ ਸੀਗੇ। ਜਿਵੇਂ ਅਸੀਂ ਛਣਕਾਟਾ ਜਿਹੜਾ ਪੰਜਾਬ ਦੇ ਵਿੱਚ ਸੀਗਾ, ਉਹ ਅੱਜ ਵੀ ਗੂੰਜਦਾ ਆ। ਅਸੀਂ ਵੀ ਉਹ ਸਰੋਤਿਆਂ ਦੇ ਵਿੱਚੋਂ ਹੀ ਆ ਜਿਹੜੇ ਸੁਣ ਸੁਣ ਕੇ ਕਲਾਕਾਰ ਬਣੇ ਆ। ਸੋ ਅੱਜ ਉਹ ਕਲਾਕਾਰ ਹਮੇਸ਼ਾ ਜਿਸਮਾਨੀ ਤੌਰ ਤੇ ਸਾਨੂੰ ਛੱਡ ਕੇ ਚਲਾ ਗਿਆ, ਬਟ ਮੈਨੂੰ ਲੱਗਦਾ ਉਹਨਾਂ ਦਾ ਕੰਮ ਜਿਹੜਾ ਰਹਿੰਦੀ ਦੁਨੀਆ ਤੱਕ ਰਹੇਗਾ ਤੇ ਜਦੋਂ ਤੱਕ ਪੰਜਾਬੀ ਹੈ, ਪੰਜਾਬੀਅਤ ਹੈ, ਚਾਚਾ ਚਤਰਾ ਹਮੇਸ਼ਾ ਯਾਦ ਰਹੇਗਾ ਲੋਕਾਂ ਨੂੰ।
ਬਾਹਰੋਂ ਵੀ ਬੜੇ ਲੋਕ ਆਏ ਨੇ ਇੱਥੇ, ਅੱਜ ਪਹੁੰਚੇ ਹੋਏ ਨੇ।
ਹਾਂਜੀ, ਬਿਲਕੁਲ, ਜਿਹੜਾ ਪਿਆਰ ਕਰਦਾ ਜੀ, ਦੇਖੋ ਇਹ ਮੌਕਾ ਹੁੰਦਾ ਆ, ਕਹਿੰਦੇ ਨਾ ਮਤਲਬ ਖੁਸ਼ੀ 'ਚ ਭਾਵੇਂ ਨਾ ਆ ਜਾਓ, ਦੁੱਖ ਜ਼ਰੂਰ ਖੜੋ। ਤੇ ਇੱਥੇ ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਕੈਮਰੇ ਅੱਗੇ ਜਾਂ ਮੂਹਰੇ ਹੋ ਕੇ ਦੱਸਣਾ ਹੁੰਦਾ, ਦੁੱਖ ਅੰਦਰੋਂ ਹੁੰਦਾ, ਠੀਕ ਹੈ। ਉਹ ਦੁੱਖ ਨੂੰ ਬਾਅਦ 'ਚ ਤੁਸੀਂ ਆਪਣੇ ਕੰਮ ਰਾਹੀਂ ਕੱਢੋ। ਅਸਲੀ ਸ਼ਰਧਾਂਜਲੀ ਇਹ ਹੁੰਦੀ ਕਿ ਜਿਹੜਾ ਬੰਦਾ ਕੰਮ ਕਰਦਾ ਛੱਡ ਗਿਆ ਇੱਕ ਪੁਆਇੰਟ ਤੇ, ਉਹਨੂੰ ਅੱਗੇ ਤੋਰੋ। ਸੋ ਕਲਾਕਾਰਾਂ ਦਾ ਇਹ ਫਰਜ਼ ਹੈ ਕਿ ਭੱਲਾ ਜੀ ਤੋਂ ਇਹ ਸਿੱਖ ਕੇ ਉਹ ਜਿਹੜਾ ਵਿਅੰਗ ਕਰਦੇ ਸੀਗੇ, ਸਮਾਜਿਕ ਕੁਰੀਤੀਆਂ ਤੇ ਚੋਟ ਕਰਦੇ ਸੀਗੇ, ਉਹ ਹਰ ਆਪਣੇ ਗਾਣੇ 'ਚ, ਆਪਣੀ ਕਾਮੇਡੀ 'ਚ, ਆਪਣੀ ਫਿਲਮਾਂ 'ਚ ਕਰਨੀ ਚਾਹੀਦੀ ਹੈ।
ਕਹਿੰਦੇ ਇਹ ਜਦੋਂ ਇਹ ਦਿਨ ਆਉਂਦਾ ਉਦੋਂ ਪਤਾ ਲੱਗਦਾ ਕਿ ਕੀ ਖੱਟ ਕੇ ਗਿਆ, ਅੱਜ ਇੰਨੀ ਦੁਨੀਆ ਉਹਨਾਂ ਦੇ ਮਗਰ ਸੀਗੀ।
ਬਿਲਕੁਲ ਜੀ, ਪਿਆਰ ਉਹੀ ਹੈ ਜੇ ਇਹ ਦੇਖੋ ਉਹੀ ਹੈ ਜੱਗ ਜਿਉਂਦਿਆਂ ਦੇ ਮੇਲੇ, ਬਟ ਬਹੁਤ ਘੱਟ ਲੋਕ ਹੈ ਜਿਨ੍ਹਾਂ ਦੇ ਜਦੋਂ ਜਾਂਦੇ ਉਦੋਂ ਮੇਲੇ ਲੱਗਦੇ ਆ। ਸੋ ਦੇਖੋ ਅੱਜ ਸਾਰੇ ਪਿਆਰ ਕਰਨ ਵਾਲੇ, ਸਾਰੇ ਅੱਖਾਂ, ਸਾਰਿਆਂ ਦੀਆਂ ਅੱਖਾਂ ਨਮ ਹੈ ਤੇ ਮੈਨੂੰ ਐਂ ਲੱਗਦਾ ਕਿ ਇਦਾਂ ਦੇ ਕਲਾਕਾਰ ਬਾਰ-ਬਾਰ ਪੈਦਾ ਨਹੀਂ ਹੁੰਦੇ। ਸੋ ਭੱਲਾ ਜੀ ਹਮੇਸ਼ਾ ਜ਼ਿੰਦਾ ਰਹਿਣਗੇ ਸਾਡੀਆਂ ਰੂਹਾਂ ਦੇ ਵਿੱਚ, ਸਾਡੇ ਕੰਨਾਂ 'ਚ, ਸਾਡੀਆਂ ਅੱਖਾਂ ਦੇ ਵਿੱਚ।
ਦੇਖੋ ਜੀ, ਪੰਜਾਬੀ ਕਲਚਰ ਤੇ ਪੰਜਾਬੀ ਸੱਭਿਆਚਾਰਕ ਤੋਂ ਇਹ ਬਾਹਰ ਨਹੀਂ ਗਏ। ਪੰਜਾਬੀ ਮਾਂ ਬੋਲੀ, ਪੰਜਾਬੀ ਭਾਸ਼ਾ ਆਪਾਂ ਆਪਣੇ ਇਹ ਇਹਨਾਂ ਨੇ ਪੰਜਾਬੀ ਵਿਰਸਾ ਕਾਇਮ ਰੱਖਿਆ। ਪੰਜਾਬੀ ਵਿਰਸੇ ਮਾਂ ਸੱਭਿਆਚਾਰਕ ਪੰਜਾਬੀ ਨੂੰ ਵਿਰਸਾਇਆ ਨਹੀਂ, ਮਤਲਬ ਉਹਦੇ ਵਿੱਚ ਹੀ ਰਹੇ ਆ। ਅਸਲੀ ਪੰਜਾਬੀ ਵਿਰਸਾ ਤੇ ਪੰਜਾਬੀ ਮਾਂ ਬੋਲੀ ਇਹਨਾਂ ਨੇ 40 ਸਾਲ ਸਾਂਭ ਕੇ ਰੱਖੀ ਆ। ਗਾਂਹ ਵੀ ਲੋਕਾਂ ਨੂੰ ਦੇਸ਼ ਦਿੱਤਾ ਕਿ ਇਹ ਪੰਜਾਬੀ ਵਿਰਸੇ ਦੇ ਵਿੱਚੋਂ ਘਬਰਾਏ ਨਹੀਂ। ਪੰਜਾਬੀ ਵਿਰਸਾ ਸੱਭਿਆਚਾਰਕ ਆਪਣਾ ਪੰਜਾਬੀ ਕਲਚਰ ਕਾਇਮ ਰੱਖਿਆ। ਇਹ ਪੰਜਾਬੀ ਕਲਚਰ ਤੋਂ ਬਾਹਰ ਨਹੀਂ ਗਏ, ਤਾਂ ਕਰਕੇ ਇਹਨਾਂ ਨੂੰ ਸਾਰੇ ਹੀ ਪਿਆਰ ਕਰਦੇ ਹਨ। ਪੰਜਾਬੀ ਪੰਜਾਬ ਦੇ ਕੀ ਸਾਰੇ ਹਿੰਦੁਸਤਾਨ, ਸਾਰੇ ਆਲ ਇੰਡੀਆ, ਸਾਰੇ ਪੰਜਾਬ ਇਹਨਾਂ ਨੂੰ ਪਿਆਰ ਕਰਦੇ ਹਨ, ਕਿਉਂਕਿ ਇਹ ਆਪਣੇ ਪੰਜਾਬੀ ਵਿਰਸੇ ਤੋਂ, ਪੰਜਾਬੀ ਮਾਂ ਬੋਲੀ, ਪੰਜਾਬੀ ਭਾਸ਼ਾ ਤੋਂ ਬਾਹਰ ਨਹੀਂ ਗਏ। ਪੰਜਾਬੀ ਸੱਭਿਆਚਾਰ ਇੱਕ ਸਰਦਾਰੀ ਕਾਇਮ ਰੱਖੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਸਿਆਂ ਦਾ ਬਾਦਸ਼ਾਹ ਜਸਵਿੰਦਰ ਭੱਲਾ ਸਾਹਿਬ, ਅੱਜ ਉਹਨਾਂ ਦੇ ਅੰਤਿਮ ਸੰਸਕਾਰ ਤੇ ਆਏ ਹਾਂ। ਸਾਡੀ ਇੰਡਸਟਰੀ ਨੂੰ, ਪੰਜਾਬੀ ਮਾਂ ਬੋਲੀ ਨੂੰ ਇੱਕ ਬਹੁਤ ਵੱਡਾ ਘਾਟਾ ਹੈ। ਮੇਰੀ ਜ਼ਿੰਦਗੀ ਦੀ ਸ਼ੁਰੂਆਤ ਭੱਲਾ ਸਾਹਿਬ ਨਾਲ ਹੀ ਹੋਈ ਸੀ। ਫਿਲਮੀ ਕਰੀਅਰ ਦੀ ਸ਼ੁਰੂਆਤ 2013 ਦੇ ਵਿੱਚ ਮੇਰੀ ਪਹਿਲੀ ਫਿਲਮ ਰੋਂਦੇ ਸਾਰੇ ਵਿਆਹ ਪਿੱਛੋਂ ਮੈਂ ਭੱਲਾ ਸਾਹਿਬ ਨਾਲ ਹੀ ਕੀਤੀ। ਕਾਫੀ ਫਿਲਮਾਂ ਕੀਤੀ ਉਹਨਾਂ ਨਾਲ, ਬਹੁਤ ਕੁਝ ਸਿੱਖਣ ਨੂੰ ਮਿਲਿਆ। ਬਹੁਤ ਹਸਮੁਖ ਇਨਸਾਨ ਸੀ ਔਰ ਹਮੇਸ਼ਾ ਖੁਸ਼ ਰਹਿੰਦੇ ਸੀ ਔਰ ਸਾਨੂੰ ਬਹੁਤ ਗਾਈਡ ਕਰਦੇ ਸੀ। ਬਹੁਤ ਕੁਝ ਸਿੱਖਿਆ ਉਹਨਾਂ ਤੋਂ। ਅੱਜ ਉਹ ਸਾਡੇ ਵਿੱਚ ਨਹੀਂ ਹੈਗੇ, ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। We miss you, Bhalla Sahib.
ਇਹ ਜਿਹੜਾ ਘਾਟਾ ਪਿਆ ਪੰਜਾਬੀ ਇੰਡਸਟਰੀ ਨੂੰ, ਇਹ ਕਦੇ ਪੂਰਾ ਨਹੀਂ ਹੋ ਸਕਦਾ।
ਨਹੀਂ, ਬਿਲਕੁਲ ਜੀ, ਭੱਲਾ ਸਾਹਿਬ ਨੂੰ ਕੋਈ ਰਿਪਲੇਸ ਨਹੀਂ ਕਰ ਸਕਦਾ। ਜਸਵਿੰਦਰ ਭੱਲਾ ਸਾਹਿਬ ਦੀ ਜੋ ਦੇਣ ਹੈ ਪੰਜਾਬੀ ਸਿਨੇਮੇ ਨੂੰ, ਉਹ ਮੈਨੂੰ ਲੱਗਦਾ ਹੈ ਵੀ ਸਭ ਤੋਂ ਜ਼ਿਆਦਾ ਫੈਮਿਲੀ ਦੀਆਂ ਫੈਮਿਲੀ ਉਹਨਾਂ ਨੂੰ ਮਿਸ ਕਰਨਗੀਆਂ।
ਸੀ ਹੈ ਜੀ।
ਜੀ।
ਤੁਸੀਂ ਦੇਖੋ ਨਾ ਕੀ ਸੀਨ ਬਣ ਗਿਆ, ਕਿੰਨੇ ਕਿੰਨੇ ਪਿਆਰੇ ਲੋਕ, ਅੱਗ ਤੇ ਬਾਲਣ ਪਾਇਆ ਜਾਂਦਾ। ਇਸ ਜਿਸਮ ਨੂੰ ਆਪਾਂ ਕਿੰਨਾ ਪਿਆਰ ਕਰਦੇ ਹਾਂ, ਇਹਨਾਂ ਸੂਰਤਾਂ ਨੂੰ ਕਿੰਨਾ ਪਿਆਰ ਕਰਦੇ ਹਾਂ, ਲੇਕਿਨ ਐਂਡ ਤੇ ਵੇਖੋ, ਕਹਿੰਦੇ ਸੁੱਕਾ ਜਿਹਾ ਬਾਲਣ ਪਾਈਏ।
ਜੀ। ਜੀ।
ਔਰ ਏਸੀ 2 ਮਿੰਟ ਲਈ ਬਿਜਲੀ ਚੱਲ ਜਾਏ ਤਾਂ ਜਾਨ ਨਿਕਲ ਜਾਂਦੀ ਹੈ।
ਜੀ।
ਤੇ ਇਹ ਮੁਕਾਮ ਦੇਖੋ, ਇੱਕ ਇਹ ਮੁਕਾਮ ਆ ਬੰਦੇ ਦਾ, ਉਹੀ ਸ਼ਖਸ ਅਗਨ ਭੇਟ ਜਦੋਂ ਕੀਤਾ ਜਾਂਦਾ। ਮੈਂ ਮਹਿਸੂਸ ਕਰ ਰਿਹਾ ਸੀ ਕਿ ਕੀ ਲੀਲਾ ਬਣੀ ਹੈ ਰੱਬ ਦੀ। ਇਹ ਸਰੀਰ, ਇਹਦਾ ਮਤਲਬ ਸਰੀਰ ਦੀ ਕੋਈ ਵੈਲਿਊ ਹੀ ਨਹੀਂ ਹੈ, ਕੰਮ ਦੀ ਚੀਜ਼ ਚਲੇ ਗਈ। ਭੱਲਾ ਸਾਹਿਬ ਉਹ ਸੀ ਜਿਹੜੀ ਐਨਰਜੀ ਉਹਨਾਂ ਦੇ ਵਿੱਚ ਬੋਲਦੀ ਸੀ, ਜਿਹਨੂੰ ਸੋਲ ਕਿਹਾ ਜਾਂਦਾ, ਆਤਮਾ ਕਿਹਾ ਜਾਂਦਾ।
ਜੀ।
ਸਰੀਰ ਕਰਕੇ ਹੁਣ ਸਾਨੂੰ ਉਹ ਨਜ਼ਰ ਨਹੀਂ ਆਉਣਗੇ। ਕੰਮ ਦੇ ਹਵਾਲੇ ਨਾਲ ਉਹਨਾਂ ਦਾ ਕੰਮ ਪੁਰਾਣਾ ਨਹੀਂ ਹੋਣਾ, ਉਹ ਤੋਂ ਹੋਰ ਆਰਟਿਸਟ ਅਸਰ ਵੀ ਲੈਣਗੇ, ਹੋਰ ਰਹਿਨੁਮਾਈ ਵੀ ਕਰਨਗੇ ਹੋਰ ਕਲਾਕਾਰਾਂ ਦੀ, ਲੇਕਿਨ ਕੰਮ ਦੇ ਹਵਾਲੇ ਨਾਲ ਉਹ ਹਮੇਸ਼ਾ ਜ਼ਿੰਦਾ ਰਹਿਣਗੇ।
ਜੀ।
ਸਰ, ਅੱਜ ਜਿਹੜੇ ਛਣਕਾਟਿਆਂ ਦੀ ਛਣਕਾਰ ਹੈ, ਉਹ ਹੁਣ ਮੁੜ ਤੋਂ ਵਾਪਸ ਨਹੀਂ ਆਏਗੀ। ਸਿਰਫ ਆਡੀਓ ਸੀਡੀ ਦੇ ਵਿੱਚ ਜਾਂ ਫਿਰ ਫਿਲਮਾਂ ਦੇ ਵਿੱਚ ਹੀ ਉਹਨਾਂ ਨੂੰ ਵੇਖਿਆ ਜਾਏਗਾ। ਤੰਗ ਵਿਅੰਗ ਉਹਨਾਂ ਦੇ ਜਿਹੜੇ ਮੌਕੇ ਦੇ ਉੱਤੇ ਸਟਾਰ ਸੀ, ਤੇ ਉਹਨਾਂ ਨੂੰ ਲੈ ਕੇ ਕੀ ਕਹੋਗੇ?
ਜੀ, ਕਮਾਲ ਸੀ, ਹਸਾ ਵੀ ਦੇਣਾ, ਸਟਾਇਰ ਵੀ ਕਰ ਦੇਣਾ, ਕਿਸੇ ਨੂੰ ਦੁੱਖ ਵੀ ਨਾ ਲੱਗੇ। ਤੇ ਕੋਈ ਮੰਦਬੁੱਧੀ ਲੋਕ ਹੁੰਦੇ, ਦੁਖੀ ਹੋ ਵੀ ਜਾਂਦੇ ਆ, ਤੇ ਉਹਨਾਂ ਨੂੰ ਵੀ ਉਹ ਮਨਾ ਲੈਂਦੇ ਸੀ। ਬੜੀ ਪਿਆਰੀ ਸ਼ਖਸੀਅਤ ਸੀਗੀ, ਲੇਕਿਨ ਛਣਕਾਟਾ ਜਿਹੜਾ ਆ ਉਹ ਗਲੀ ਗਲੀ ਨਹੀਂ ਹੁਣ ਵੱਜੇਗਾ, ਛਣਕੇਗਾ ਨਹੀਂ।
ਹਰ ਕਿਸੇ ਨੂੰ ਹਸਾਉਣ ਵਾਲਾ ਅੱਜ ਹਰ ਕਿਸੇ ਨੂੰ ਰਵਾ ਕੇ ਗਿਆ।
ਜੀ, ਇਹੀ ਤੇ ਗੱਲ ਹੈ। ਕਹਿੰਦੇ ਉਹ ਕਬੀਰ ਸਾਹਿਬ ਹੈ ਨਾ, ਜਬ ਆਏ ਸੰਸਾਰ ਮੇਂ ਹਮ ਕੀ ਸੀਗਾ, ਅਬ ਮੈਨੂੰ ਤਾਂ ਅੱਜ ਸਾਰਾ ਕੁਝ ਹੀ ਭੁੱਲ ਗਿਆ, ਸਭ ਕੁਝ ਭੁੱਲ ਗਿਆ। ਔਰ ਅਸੀਂ ਬੜੀਆਂ ਗੱਲਾਂ ਕਰਦੇ ਹੁੰਦੇ ਸੀ, ਲੇਕਿਨ ਜਦੋਂ ਆਪਣਿਆਂ ਨੂੰ ਤੋਰਦਾ ਬੰਦਾ ਤੇ ਫਿਰ ਸਾਰਾ ਕੁਝ ਭੁੱਲ ਜਾਂਦਾ।
ਬਹੁਤ ਦੂਰ ਦਰਾਡਿਆਂ ਤੋਂ ਲੋਕ ਆਏ ਨੇ, ਬਾਹਰ ਫੋਰਨ ਤੋਂ ਆਏ ਨੇ, ਲੇਕਿਨ ਅੱਜ ਦਾ ਜਿਹੜਾ ਦਿਨ ਆ, ਉਦੋਂ ਪਤਾ ਲੱਗਦਾ ਇਨਸਾਨ ਨੇ ਖੱਟਿਆ ਕੀ।
ਹਾਂਜੀ, ਪੂਰੀ ਦੁਨੀਆ ਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਸਰਾਹਿਆ ਜਾਂਦਾ ਸੀ, ਦੇਖਿਆ ਜਾਂਦਾ ਸੀ, ਉਹਨਾਂ ਦੇ ਫੈਨ ਸੀਗੇ, ਕਿਉਂਕਿ ਫਿਲਮਾਂ ਜਿਹੜੀ ਪੰਜਾਬੀ ਇੰਡਸਟਰੀ ਨੇ ਬੜਾ ਤਰੱਕੀ ਕੀਤੀ ਹੈ, ਪੂਰੀ ਦੁਨੀਆ 'ਚ ਰਿਲੀਜ਼ ਹੁੰਦੀ ਹੈ। ਦੇਖੋ ਕਿਸ ਕਿਸ ਲੈਵਲ ਦੇ ਉਹਨਾਂ ਦੇ ਫੈਨ ਹੋਣਗੇ, ਫਾਲੋਅਰਸ ਹੋਣਗੇ, ਸਾਰੇ ਤਕਲੀਫ 'ਚ।
ਸਰ, ਪੰਜਾਬੀ ਫਿਲਮ ਇੰਡਸਟਰੀ ਨੂੰ ਇੱਕ ਵੱਖਰੇ ਮੁਕਾਮ ਤੱਕ ਲੈ ਕੇ ਗਏ ਭੱਲਾ ਸਾਹਿਬ। ਕੀ ਲੱਗਦਾ ਹੈ ਕਿ ਕੋਈ ਹੋਰ ਕਲਾਕਾਰ ਆਉਣ ਵਾਲੇ ਸਮੇਂ ਦੇ ਵਿੱਚ ਉਸ ਮੁਕਾਮ ਤੱਕ ਲੈ ਕੇ ਜਾਏਗਾ, ਉਹਨਾਂ ਦੀ ਲੈਗੇਸੀ ਨੂੰ ਕੰਟੀਨਿਊ ਕਰੇਗਾ?
ਰੱਬ ਦੇ ਕੰਮ ਵਿੱਚ ਬੇਟਾ ਰੈਪੀਟੀਸ਼ਨ ਤਾਂ ਹੈ ਨਹੀਂ, ਰਿਪੀਟ ਨਹੀਂ ਰੱਬ ਕਰਦਾ। ਬੰਦਾ ਬੰਦੇ ਨਾਲ ਨਹੀਂ ਮਿਲਦਾ, ਸ਼ਕਲ ਸ਼ਕਲ ਨਾਲ ਨਹੀਂ ਮਿਲਦੀ, ਹੈ ਨਾ? ਲੇਕਿਨ ਭੱਲਾ ਸਾਹਿਬ ਦੁਬਾਰਾ ਨਹੀਂ ਆਉਣਗੇ। ਉਂਝ ਆਰਟਿਸਟ ਬਹੁਤ ਆਉਣਗੇ, ਤੁਰੇ ਜਾਣਗੇ, ਸਾਡੇ ਤੋਂ ਪਹਿਲਾਂ ਕਈ ਆਏ ਆ, ਸਭ ਤੋਂ ਸਾਡੇ ਤੋਂ ਬਾਅਦ ਵੀ ਆਉਣਗੇ, ਆਪੋ ਆਪਣਾ ਕੰਮ ਕਰਕੇ ਚਲੇ ਜਾਂਦੇ ਆ। ਲੇਕਿਨ ਭੱਲਾ ਸਾਹਿਬ ਨੇ ਜੋ ਕੰਮ ਕੀਤਾ ਉਹ ਅਮਰ ਹੋ ਗਿਆ। ਲੇਕਿਨ ਇਹ ਨਹੀਂ ਕਿ ਆਰਟਿਸਟ ਨਹੀਂ ਆਉਣਗੇ, ਲੇਕਿਨ ਲੈਜੈਂਡ ਕਦੀ ਕਦੀ ਆਉਂਦੇ ਆ, ਜੀਨੀਅਸ ਲੋਕ ਕਦੀ ਕਦੀ ਆਉਂਦੇ ਆ।
ਜਦੋਂ ਤੁਹਾਨੂੰ ਪਤਾ ਲੱਗਿਆ ਕਿ ਭੱਲਾ ਸਾਹਿਬ ਹੁਣ ਸਦੀਵੀ ਵਿਛੋੜਾ ਦੇ ਗਏ ਨੇ, ਤਾਂ ਉਸ ਤੋਂ ਬਾਅਦ ਤੁਹਾਡੇ ਦਿਲ ਦੇ ਵਿੱਚੋਂ ਜਾਂ ਤੁਹਾਡੀ ਜ਼ੁਬਾਨ ਦੇ ਵਿੱਚੋਂ ਪਹਿਲਾ ਸ਼ਬਦ ਕੀ?
ਦਿਲ ਦੇ ਵਿੱਚੋਂ ਇਹੋ ਹੀ ਨਿਕਲਦਾ ਕਿ ਕੌਣ ਕਵੇ ਤੈਨੂੰ ਡਾਢਿਆ ਰੱਬਾ, ਇੰਜ ਨਹੀਂ ਇੰਜ ਕਰ। ਪਹਿਲਾਂ ਖਾਬ ਦੀ ਤਰ੍ਹਾਂ ਨਿਕਲ ਜਾਂਦਾ ਬਚਪਨ ਜਿਹਾ, ਸਾਨੂੰ ਤਾਂ ਲੱਗਦਾ ਕੱਲ੍ਹ ਦੀਆਂ ਗੱਲਾਂ। ਟਾਈਮ is, ਕਹਿੰਦੇ ਨਾ, time is flying, time the speed ਬੜੀ ਹੈ। ਤੇ ਜਦੋਂ ਹੁਣ ਮਜ਼ਾ ਜਿਹਾ ਆਉਂਦਾ ਜ਼ਿੰਦਗੀ ਦਾ, ਜ਼ਿੰਦਗੀ ਨੂੰ ਜਿਉਂਦੇ ਆ, ਜਦੋਂ ਬੱਚੇ ਜਵਾਨ ਹੋ ਜਾਂਦੇ ਆ, ਮਾੜਾ ਮੋਟਾ ਵਿਆਹੇ ਜਾਂਦੇ ਆ, ਫਿਰ ਬੰਦਾ ਆਪਣੇ ਕੰਮ ਨੂੰ ਲੈ ਕੇ ਵੀ ਸੰਤੁਸ਼ਟ ਹੁੰਦਾ, ਸੈਟਿਸਫਾਈਡ ਹੁੰਦਾ। ਜਦੋਂ ਮਜ਼ਾ ਆਉਂਦਾ ਉਦੋਂ ਪੈਕਅਪ ਹੋ ਜਾਂਦਾ। ਇਹ ਕੋਈ ਬੜੀ ਤਕਲੀਫ ਤੇ ਹੈ।
ਚਾਚਾ ਚਤਰ ਦੀ ਜੇ ਪਰਸਨਲ ਜ਼ਿੰਦਗੀ ਤੇ ਅਸੀਂ ਝਾਂਕ ਮਾਰੀਏ ਤਾਂ ਸਿੱਖਿਆ ਦੇ ਖੇਤਰ ਦੇ ਵਿੱਚ ਵੀ ਉਹਨਾਂ ਨੇ ਉਹੀ ਬੁਲੰਦੀਆਂ ਹਾਸਲ ਕੀਤੀਆਂ ਜੋ ਉਹਨਾਂ ਨੇ ਕਲਾ ਦੇ ਖੇਤਰ ਦੇ ਵਿੱਚ।
ਵੇਖੋ ਨਾ, ਉਹਨਾਂ ਨੇ ਕਿੰਨੀ ਅੱਛੀ ਸਟੱਡੀ ਕੀਤੀ, ਫਿਰ ਪ੍ਰੋਫੈਸਰ ਲੱਗੇ, ਫਿਰ ਸ਼ੌਕੀਆ ਤੌਰ ਤੇ ਛਣਕਾਟੇ ਬਣਾਉਣ। ਉਹਨਾਂ ਦੇ ਸਾਥੀ ਬਾਲ ਮੁਕੰਦ ਜੀ ਅਜੇ ਤੱਕ ਆਫੀਸਰ ਨੇ, ਬੜੇ ਅੱਛੇ ਅਹੁਦਿਆਂ ਤੋਂ ਇਹ ਰਿਟਾਇਰ ਹੋ ਗਏ ਭੱਲਾ ਸਾਹਿਬ, ਕਿਉਂਕਿ ਕੰਮ ਇਹਨਾਂ ਨੂੰ ਦੂਸਰਾ। ਤੇ ਭੱਲਾ ਉਹਨਾਂ ਦੇ ਸਾਥੀ ਜੋੜੀ ਵੀ ਇਹ ਕਮਾਲ ਹੈ। ਮੈਂ ਵੇਖਿਆ ਕਿ ਜਲਦੀ ਜਲਦੀ, ਕਹਿੰਦੇ ਨਾ, ਹਮ ਸਫਰ ਮਿਲੇ ਵੀ ਕਹੀਂ, ਦੋਨੋਂ ਚਲਤੇ ਰਹੇ ਤਨਹਾ ਤਨਹਾ, ਬਣਦੀ ਨਹੀਂ। ਲੇਕਿਨ ਇਹ ਜੋੜੀ ਦੇ ਵੀ ਸ਼ਾਬਾਸ਼ ਕੇ ਦੇਖੋ ਐਂਡ ਟਿਲ ਐਂਡ ਅੱਜ ਵੀ ਸਾਰੀਆਂ ਰਸਮਾਂ ਮੈਂ ਜਦੋਂ ਦੇਖ ਰਿਹਾ ਸੀ, ਬਾਲ ਮੁਕੰਦ ਜੀ ਨਿਭਾ ਰਹੇ ਸੀ, ਬੱਚੇ ਨੂੰ ਢਾਰਸ ਦੇ ਰਹੇ ਸੀ, ਉਹਦੇ ਦੋਸਤਾਂ ਨੂੰ ਮਿਲ ਰਹੇ ਸੀ। ਇਹ ਹੁੰਦੀ ਯਾਰੀ, ਇਹਨੂੰ ਕਹਿੰਦੇ ਯਾਰੀ। ਯਾਰ ਯਾਰ ਸਭ ਹੈ, ਦਿਲਦਾਰ ਯਾਰ ਕੋਈ ਨਹੀਂ, ਮਤਲਬ ਦੇ ਬੇਲੀ ਸਭ ਹੈ, ਮੁਸ਼ਕਿਲ ਦਾ ਯਾਰ ਕੋਈ ਨਹੀਂ।
ਦੱਸ ਦਈਏ ਕਿ ਅੱਜ ਇੱਥੇ ਅੰਤਿਮ ਸੰਸਕਾਰ ਤੇ ਕਈ ਪੰਜਾਬੀ ਇੰਡਸਟਰੀ ਦੇ ਦਿੱਗਜ ਕਲਾਕਾਰ ਜਿਹੜੇ ਕਿ ਪਹੁੰਚੇ ਨੇ। ਗਿੱਪੀ ਗਰੇਵਾਲ, ਬਿੰਨੂ ਢਿੱਲੋਂ, ਹੰਸ ਰਾਜ ਹੰਸ ਵਰਗੇ ਕਈ ਹੋਰ ਕਲਾਕਾਰ ਇੱਥੇ ਪਹੁੰਚੇ, ਜਿਨ੍ਹਾਂ ਨੇ ਇਹ ਵੀ ਕਿਹਾ ਕਿ ਜਿਹੜਾ ਪੰਜਾਬੀ ਇੰਡਸਟਰੀ ਨੂੰ ਇੱਕ ਘਾਟਾ ਪਿਆ ਹੈ, ਕਦੇ ਵੀ ਪੂਰਾ ਨਹੀਂ ਹੋ ਸਕਦਾ। ਇਸ ਦੇ ਨਾਲ ਹੀ ਹੁਣ ਮੈਨੂੰ ਹਰਪ੍ਰੀਤ ਕੌਰ ਤੇ ਕੈਮਰਾਮੈਨ ਬਿੰਦਰ ਨੂੰ ਜਾਣ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ 5 ਨਿਊਜ਼।